ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਈਆਂ ਦੇ ਮੁੱਦੇ ਤੇ ਤੁਹਾਡੇ ਨਾਲ ਕੁਛ ਮੈਂ ਗੱਲਾਂ ਲੱਗਾ ਕਰਨ ਪੰਜਾਬੀਆਂ ਨਾਲ। ਕਿਹੜੇ ਭਈਏ ਪੰਜਾਬ ਅੰਦਰ, ਤੁਹਾਨੂੰ ਪਤਾ ਆ ਪਿਛਲੇ ਸਮੇਂ ਸਹਾਰਨਪੁਰ ਤੋਂ ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹ ਬੱਚਾ ਭਈਆਂ ਨੇ ਫੜ ਕੇ ਉਹਨੂੰ ਕਤਲ ਕਰ ਦਿੱਤਾ। ਭਈਏ ਪੰਜਾਬ 'ਚ ਭਈਆਂ ਨੇ ਬਹੁਤ ਕਤਲ ਕੀਤੇ, ਲੁੱਟਾਂ ਖੋਹਾਂ ਕੀਤੀਆਂ, ਬਹੁਤ ਕ੍ਰਾਈਮ ਕੀਤੇ ਭਈਆਂ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਾਂਗਾ ਤੇ ਇੱਧਰ ਇਹਨਾਂ ਤੇ ਭਈਆਂ ਤੇ ਪਾਬੰਦੀ ਲਾਉਣੀ ਚਾਹੀਦੀ ਆ। ਕਿਹੜੇ ਭਈਏ ਆ ਉਹ ਪੰਜਾਬ ਦੇ ਵਿੱਚ ਆਉਣੇ ਨਹੀਂ ਚਾਹੀਦੇ। ਵੇਖੋ, ਭਈਆਂ ਨੇ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਕਤਲ ਕੀਤੇ ਤੇ ਕ੍ਰਾਈਮ ਕੀਤੇ ਆ। ਉਹ ਬੱਚਾ ਪੰਜ ਸਾਲ ਦਾ, ਉਹਨੇ ਜ਼ਿੰਦਗੀ 'ਚ ਦੇਖਿਆ ਹੀ ਕੱਖ ਨਹੀਂ ਯਾਰ। ਇਹ ਬੱਚਾ ਆਪਣੀ ਮਾਂ ਦੇ ਗੋਦ 'ਚ ਖੇਡਣ ਡਿਆ ਸੀ ਹੈਂ, ਤੇ ਉਹਦਾ ਬੱਚੇ ਦਾ ਕਤਲ ਕਰ ਦਿੱਤਾ। ਬੜਾ ਸਾਨੂੰ ਦੁੱਖ ਹੋਇਆ ਸੁਣ ਕੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਭਈਆਂ ਦੇ ਸਾਥ ਦਿੰਦੇ ਆ ਨਾ ਪੰਜਾਬੀ ਲੋਕ ਸਾਡੇ ਸਿੱਖ, ਉਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ ਯਾਰ। ਭਈਆਂ ਨਾਲ ਖੜਨਾ ਨਹੀਂ ਚਾਹੀਦਾ ਯਾਰ ਉਹ ਬੰਦਿਆਂ ਨਾਲ। ਦੇਖੋ, ਆਪਾਂ ਉਹਨਾਂ ਲੋਕਾਂ ਨਾਲ ਖੜਨਾ ਚਾਹੀਦਾ ਕਿ ਜਿਹੜੇ ਬਹੁਤ ਵਧੀਆ ਇਮਾਨਦਾਰ ਆ ਬੰਦੇ, ਉਹਨਾਂ ਨਾਲ ਖੜਨਾ ਚਾਹੀਦਾ ਆ, ਠੀਕ ਆ ਨਾ। ਪੰਜਾਬ ਦੇ ਅੰਦਰ ਸਾਡੇ ਭਈਆਂ ਨੇ ਇੱਥੇ ਆ ਕੇ ਕੋਠੀਆਂ ਪਾਈਆਂ ਆ, ਕਾਰੋਬਾਰ ਕੀਤਾ, ਇੱਥੇ ਆ ਕੇ ਬਹੁਤ ਵੱਡੇ ਵੱਡੇ ਕਾਰੋਬਾਰ ਇਹਨਾਂ ਖੋਲ੍ਹੇ ਆ। ਫਿਰ ਸਾਡੇ ਬੰਦੇ ਸਿੱਖਾਂ ਦੇ ਗਲ ਪੈਂਦੇ ਆ ਬਹੁਤ। ਇਹਨਾਂ ਪਿੱਛੇ ਕੋਈ ਇਹਨਾਂ ਨੇ ਬਹੁਤ ਸਿੱਖਾਂ ਦੇ ਹਮਲੇ ਕੀਤੇ ਆ ਤੇ ਸਾਡੇ ਲੋਕਾਂ ਨੇ ਇਹਨਾਂ ਨੂੰ ਕਈ ਪਨਾਹ ਦਿੰਦੇ ਆ। ਤੇ ਮੈਂ ਦੱਸਣਾ ਚਾਹੁੰਦਾ ਵੀਰੋ, ਇਹਨਾਂ ਭਈਆਂ ਨੂੰ ਪਨਾਹ ਨਾ ਦਿਓ, ਠੀਕ ਆ, ਪਨਾਹ ਨਾ ਦਿਓ ਇਹਨਾਂ ਨੂੰ, ਠੀਕ ਆ ਨਾ। ਪਨਾਹ ਆਪਾਂ ਪਨਾਹ ਦਿੰਦੇ ਆ, ਆ ਇੱਥੇ ਰਹਿੰਦੇ ਆ, ਮੁੜ ਕੇ ਆਪਣੇ ਤੇ ਗੁੰਡਾਗਰਦੀ ਕਰਦੇ ਆ। ਤੇ ਮੈਂ ਕਹਿੰਦਾ ਇਹਨਾਂ ਦਾ ਬਾਈਕਾਟ ਕਰੋ ਭਈਆਂ ਦਾ। ਤੇ ਭਈਏ ਕਿਹੜੇ ਆ, ਇੱਕ ਪਿੰਡਾਂ ਵਿੱਚ ਮਤੇ ਪਾ ਦਿਓ, ਮਤੇ ਪਾ ਕੇ ਕਰੋ ਤੇ ਭਈਏ ਕਿਹੜੇ ਪੰਜਾਬ 'ਚ ਨਹੀਂ ਆਉਣੇ ਚਾਹੀਦੇ। ਹਰ ਪਿੰਡਾਂ 'ਚ ਮਤੇ ਪਾਓ ਯਾਰ, ਸਿੱਖਾਂ ਨੂੰ ਮਤੇ ਪਾਉਣੇ ਚਾਹੀਦੇ ਆ। ਮਤੇ ਪਾ ਕੇ ਕਈਆਂ ਤੇ ਆੜ੍ਹਤੀਆਂ ਕੋਲ ਰਹਿਣ ਡਏ ਆ, ਹੋਰ ਬੰਦੇ ਕਿਹਦੇ ਰੱਖੇ ਆ, ਵੱਡੇ ਲੋਕਾਂ ਨੇ ਰੱਖੇ ਆ, ਉਹ ਭਈਆਂ ਨੂੰ ਸਹਿ ਦਿੰਦੇ ਆ। ਤੇ ਉਹ ਭਈਆਂ ਨੂੰ ਸਹਿ ਦਿੰਦੇ ਆ, ਭਈਏ ਫਿਰ ਮਾੜੇ ਕੰਮ ਕਰਦੇ ਆ। ਤੁਹਾਨੂੰ ਪਤਾ ਪਿੱਛੇ ਭਈਆਂ ਨੇ ਬਹੁਤ ਮਾੜੇ ਕੰਮ ਕੀਤੇ ਆ, ਲੁੱਟਾਂ ਹੋ ਗਈਆਂ, ਬੰਦੇ ਮਾਰ ਕੇ ਕਈ ਭਈਏ ਭੱਜ ਗਏ ਆ, ਠੀਕ ਹੈ ਨਾ। ਕਈਆਂ ਦੀ ਕੋਠੀਆਂ ਕਿਸ ਤਰ੍ਹਾਂ ਬਾਹਰ ਰਹਿੰਦੇ, ਕਈ ਉਹਨਾਂ ਦੀ ਕੋਠੀਆਂ 'ਚ ਰਹਿੰਦੇ ਆ, ਉਹਨਾਂ ਨੇ ਸਾਰੇ ਦੇ ਸਾਰੇ ਕਈਆਂ ਦੇ ਜੀ ਮਾਰੇ ਭਈਆਂ ਨੇ, ਠੀਕ ਹੈ ਨਾ। ਭਈਆਂ ਨੇ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਕ੍ਰਾਈਮ ਕੀਤਾ, ਰੱਜ ਕੇ ਬਹੁਤ ਕ੍ਰਾਈਮ ਕਰ ਗਏ ਆ ਭਈਏ, ਠੀਕ ਹੈ ਨਾ। ਭਈਆਂ ਨੂੰ ਪਨਾਹ ਨਾ ਦਿਓ ਵੀਰੋ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ। ਕਈ ਕਈ ਪੰਜਾਬੀ ਕਹਿ ਦਿੰਦੇ ਆ ਭਈਏ ਨਾ ਆਏ ਤੇ ਫਿਰ ਝੋਨਾ ਕਿੱਥੋਂ ਲੱਗਣਾ। ਗੱਲ ਤੁਹਾਡੀ ਠੀਕ ਆ, ਝੋਨਾ ਕਿੱਥੋਂ ਲੱਗਣਾ, ਭਈਏ ਆਉਣਗੇ ਤੇ ਝੋਨਾ ਲਾਉਣਗੇ। ਵੀਰੋ, ਜ਼ਰੂਰੀ ਨਹੀਂ ਆਪਾਂ ਨੂੰ, ਆਪਾਂ ਹੋਰ ਕੋਈ ਆਪਾਂ ਕੋਈ ਮਸ਼ੀਨਾਂ ਝੋਨੇ ਲਾਉਣ ਵਾਲੀਆਂ ਆ ਗਈਆਂ ਬਹੁਤ ਹੁਣ, ਝੋਨੇ ਮਸ਼ੀਨਾਂ ਨਾਲ ਲਾ ਲਿਆ ਕਰੋ ਯਾਰ, ਭਈਆਂ ਨਾਲ ਨਾ ਪਿਆਰ ਕਰੋ ਵੀਰੋ, ਠੀਕ ਆ ਨਾ। ਪਿਆਰ ਕਿਹੜਾ ਆਪਣਾ ਸਿੱਖ ਭਾਈ ਦਾ, ਸਿੱਖ ਭਾਈਚਾਰਾ ਹੋਵੇ ਨਾ ਸਿੱਖਾਂ ਦਾ, ਸਿੱਖਾਂ ਦਾ ਹੀ ਪਿਆਰ ਫੱਬਦਾ, ਵਧੀਆ ਰਹੋ, ਠੀਕ ਆ ਨਾ। ਭਈਆਂ ਨੇ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਅੰਦਰ ਮੈਨੂੰ ਲੱਗਦਾ ਬੜੇ ਰੇਹੜੀਆਂ ਲਾਈਆਂ ਆ, ਸਬਜ਼ੀਆਂ ਵੇਚਣ ਡਏ ਆ, ਕੁਲਚੇ ਵੇਚਣ ਡਏ ਆ, ਜੂਸ, ਬੜਾ ਕੁਛ ਇਹਨਾਂ ਨੇ ਵੇਚਿਆ ਇੱਥੇ ਸਾਡੇ। ਤੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਆ ਨਾ ਸਿੱਖਾਂ ਦੇ, ਉਹ ਕਾਰੋਬਾਰ ਉਹਨਾਂ ਨੂੰ ਕਰਨਾ ਚਾਹੀਦਾ ਆ।
ਕਿਹੜਾ ਸਾਡਾ ਕਾਰੋਬਾਰ ਆ, ਕਰਦੇ ਮੁੰਡੇ ਤੋਂ ਭਈਏ ਲਾ ਕੇ ਬੈਠੇ ਆ ਤੇ ਸਾਡੇ ਬੱਚੇ ਸੰਗਦੇ ਆ, ਸੰਗਦੇ ਯਾਰਾਂ ਨਹੀਂ ਰੇਹੜੀ ਲਾਵਾਂਗੇ, ਸਾਨੂੰ ਕੋਈ ਕਹਿ ਦੂਗਾ ਤੂੰ ਰੇਹੜੀ ਲਾ ਕੇ ਬੈਠਾ ਆ। ਇਹੋ ਜਿਹੀ ਸੰਗਣ ਵਾਲੀ ਗੱਲ ਨਹੀਂ ਯਾਰ, ਮਿਹਨਤ ਕਰਨੀ ਆਪਾਂ, ਜਾ ਕੇ ਕੈਨੇਡਾ ਮਿਹਨਤ ਕਰਨੀ ਆ, ਜਾ ਕੇ ਆਪਾਂ ਯੂਕੇ ਮਿਹਨਤ ਕਰਨੀ ਆ, ਇੱਥੇ ਥੋੜ੍ਹੇ ਘੱਟ ਵੱਟ ਲਾਂਗੇ ਤੇ ਆਪਣੇ ਮਾਂ ਪਿਤਾ ਦੇ ਸਾਹਮਣੇ ਅੱਖਾਂ ਦੇ ਰਵਾਂਗੇ ਨਾ, ਪਤਾ ਲੱਗੂ ਨਾ ਸਾਡਾ ਬੱਚਾ ਸ਼ਾਮਾਂ ਨੂੰ ਸਾਡੇ ਵਾਪਸ ਘਰ ਆਉਣਾ, ਸਾਹਮਣੇ ਰਹੋਗੇ ਨਾ। ਠੀਕ ਆ, ਭਈਆਂ ਦਾ ਬਾਈਕਾਟ ਕਰੋ, ਮੈਂ ਕਹਿੰਦਾ ਕਿੰਨਾ ਹੁੰਦਾ ਆ। ਤੇ ਇੱਕ ਅਪੀਲ ਮੈਂ ਜ਼ਰੂਰ ਕਰਾਂਗਾ ਕਿ ਤਰ੍ਹਾਂ ਆਪਣੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ, ਸਾਡੇ ਮੁੱਖ ਮੰਤਰੀ ਸਾਹਿਬ ਆ ਪੰਜਾਬ ਦੇ, ਬਹੁਤ ਵਧੀਆ ਸਾਡੇ ਸੀਐਮ ਆ। ਸੀਐਮ ਸਾਹਿਬ ਨੂੰ ਮੈਨੂੰ ਲੱਗਦਾ ਪੂਰੇ ਧਿਆਨ 'ਚ ਗੱਲ ਲੈਣਗੇ, ਪੂਰੇ ਧਿਆਨ 'ਚ ਲੈ ਕੇ ਬਈਆਂ 'ਤੇ ਕੋਈ ਪਾਬੰਦੀ ਲਾਵੇ, ਮਤਾ ਪਾ ਦੇ ਯਾਰ ਮੁੱਖ ਮੰਤਰੀ ਸੈਸ਼ਨ 'ਚ ਮਤਾ ਪਾ ਕੇ ਮਤਾ ਪਾ ਕੇ ਸਾਰੇ ਮੰਤਰੀ ਇਹਨਾਂ ਦੇ ਮਤਾ ਪਾਉਣ ਤੇ ਪੰਜਾਬ 'ਚ ਭਈਏ ਨਹੀਂ ਹੋਣੇ ਚਾਹੀਦੇ। ਤੇ ਉਹ ਭਈਏ ਬੰਦ ਹੋ ਗਏ ਤੇ ਆਪੇ ਸਾਡੇ ਘਰੇ ਪੰਜਾਬੀ ਬੱਚੇ ਆ ਕੰਮ ਕਰਨਗੇ ਯਾਰ, ਕਾਰੋਬਾਰ ਬੱਚੇ ਜ਼ਰੂਰ ਕਰਨਗੇ। ਥੋੜ੍ਹਾ ਚਿਰ ਸੰਗ ਹੁੰਦੀ ਬੱਚਿਆਂ ਨੂੰ, ਆਪੇ ਸੰਗ ਲੱਥ ਜਾਂਦੀ ਹੁੰਦੀ ਯਾਰ, ਥੋੜ੍ਹਾ ਸੰਗ ਲੱਥ ਗਈ ਤੇ ਬੱਚੇ ਕੰਮ ਕਰਨਗੇ। ਤੇ ਮੈਂ ਜ਼ਰੂਰ ਗੌਰਮੈਂਟ ਨੂੰ ਕਹਾਂਗਾ ਤੇ ਗੌਰਮੈਂਟ ਜ਼ਰੂਰ ਇਹਦੇ ਤੇ ਜ਼ਰੂਰ ਮਤਾ ਕੋ ਕੁਛ ਪਾਊਗਾ। ਬਾਕੀ ਕਿੰਨੇ ਹਰੇ ਆ, ਕਿਸ ਤਰ੍ਹਾਂ ਆਪਣੇ ਇਲਾਕੇ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਮਤਾ ਪਾਉਣਾ ਚਾਹੀਦਾ। ਤੇ ਕਿਸ ਤਰ੍ਹਾਂ ਭਈਏ ਕ੍ਰਾਈਮ ਕਰਦੇ ਆ, ਕੋਈ ਲੁੱਟਾਂ ਖੋਹਾਂ ਕਰਦੇ, ਕਿਸ ਤਰ੍ਹਾਂ ਕਾਂਟੇ ਲਾਉਂਦੇ ਕਿਸੇ ਦੇ, ਮੈਨੂੰ ਲੱਗਦਾ ਆ ਲੋਕ ਜ਼ਰੂਰ ਧਿਆਨ ਰੱਖਣਗੇ, ਜ਼ਰੂਰ ਮਤੇ ਪਾਉਣਗੇ ਭਈਆਂ ਦੇ ਉਲਟ। ਸਤਿ ਸ਼੍ਰੀ ਅਕਾਲ ਜੀ।